ਸਾਲ ਸਾਖੀ ਸੁਣਾਉਣ ਲੱਗੇ ਆ।
ਇੱਕ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਆਪਣੀਆਂ ਉਦਾਸੀਆਂ ਕਰਦੇ ਹੋਏ ਇੱਕ ਪਿੰਡ ਦੇ ਕੋਲੋਂ ਦੀ ਲੰਘਦੇ ਹਨ ਅਤੇ ਉਸ ਪਿੰਡ ਉਹ ਇਹੋ ਜਿਹੇ ਪਿੰਡ ਕੋਲੋਂ ਲੰਘ ਰਹੇ ਸਨ ਜਿੱਥੋਂ ਦੇ ਲੋਕ ਕਿਸੇ ਨੂੰ ਵੀ ਦਾਨ ਪੁੰਨ ਨਹੀਂ ਕਿਸੇ ਦਾ ਵੀ ਦਾਨ ਪੁੰਨ ਨਹੀਂ ਕਰਦੇ ਸਨ ਅਤੇ ਕਿਸੇ ਨੂੰ ਵੀ ਅਪ ਕਿਸੇ ਵੀ ਬਾਹਰਲੇ ਵਿਅਕਤੀ ਨੂੰ ਆਪਣੇ ਪਿੰਡ ਦੇ ਵਿੱਚ ਸੇੜਦੇ ਨਹੀਂ ਸਨ। ਅਤੇ ਇੱਕ ਦਿਨ ਉਸ ਦੇ ਉਸ ਪਿੰਡ ਕੋਲੋਂ ਮਰਦਾਨਾ ਜੀ ਅਤੇ ਗੁਰੂ ਨਾਨਕ ਦੇਵ ਜੀ ਵੀ ਲੰਘਦੇ ਪਏ ਸਨ। ਉਹ ਉਸ ਪਿੰਡ ਕੋਲੋਂ ਲੰਘਦੇ ਹੋਏ ਮਰਦਾਨਾ ਜੀ ਆਖਦੇ ਹਨ ਕਿ ਉਹਨਾਂ ਦੀ ਰੋਟੀ ਦਾ ਟਾਈਮ ਹੋ ਗਿਆ ਹੈ ਅਤੇ ਉਹਨਾਂ ਨੂੰ ਭੁੱਖ ਵੀ ਬਹੁਤ ਲੱਗੀ ਸੀ। ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਆਖਦੇ ਹਨ ਕਿ ਉਹ ਇਸ ਕੋ ਨੇੜੇ ਦੇ ਪਿੰਡ ਵਿੱਚ ਜਾ ਕੇ ਭੋਜਨ ਕਰਕੇ ਆ ਸਕਦੇ ਹਨ। ਅਤੇ ਤਦ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਆਖਦੇ ਹਨ ਕਿ ਉਹ ਕੁਛ ਦੇਰ ਰੁਕ ਸਕਦਾ ਹੈ ਤਾਂ ਰੁਕ ਜਾਵੇ, ਉਹ ਕੁਛ ਸਮੇਂ ਵਿੱਚ ਹੀ ਅਗਲੇ ਪਿੰਡ ਪਹੁੰਚ ਜਾਣਗੇ। ਪਰ ਇਸ ਗੱਲ ਤੋਂ ਖਿਝ ਕੇ ਮਰਦਾਨਾ ਜੀ ਆਖਦੇ ਹਨ ਕਿ ਉਹਨਾਂ ਨੂੰ ਬਹੁਤ ਭੁੱਖ ਲੱਗੀ ਹੈ ਅਤੇ ਉਹ ਹੁਣ ਸਹਿ ਨਹੀਂ ਸਕਦੇ। ਅਤੇ ਇਹ ਗੱਲ ਕਰਦਿਆਂ ਹੀ ਉਹ ਪਿੰਡ ਦੇ ਵਿੱਚ ਚਲੇ ਗਏ ਅਤੇ ਗੁਰੂ ਨਾਨਕ ਦੇਵ ਜੀ ਬਾਹਰ ਹੀ ਆਪਣਾ ਡੇਰਾ ਡਾਹ ਕੇ ਬਹਿ ਗਏ। ਫਿਰ ਉਸ ਤੋਂ ਬਾਅਦ ਮਰਦਾਨਾ ਜੀ ਜਿੱਦਾਂ ਹੀ ਉਸ ਪਿੰਡ ਦੇ ਲੋਕਾਂ ਕੋਲੋਂ ਗਏ ਲੋਕਾਂ ਕੋਲ ਗਏ ਅਤੇ ਉਹਨਾਂ ਨੇ ਉਹਨਾਂ ਤੋਂ ਭੋਜਨ ਮੰਗਿਆ, ਤਾਂ ਉਹਨਾਂ ਲੋਕਾਂ ਨੇ ਮਰਦਾਨਾ ਜੀ ਨਾਲ ਇਹੋ ਜਿਹਾ ਵਰਤਾਓ ਕੀਤਾ ਕਿ ਜਿਵੇਂ ਉਹਨਾਂ ਦੇ ਉਹਨਾਂ ਦੇ ਪਿੰਡ ਵਿੱਚ ਕੋਈ ਚੋਰ ਵੜ ਆਇਆ ਹੁੰਦਾ ਹੈ ਅਤੇ ਉਹਨਾਂ ਨੂੰ ਸਿੱਧਾ ਮੂੰਹ ਵੀ ਨਹੀਂ ਦਿੱਤਾ। ਉਸ ਪਿੰਡ ਤੋਂ ਬਾਹਰ ਆ ਕੇ ਗੁ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਆਖਦੇ ਹਨ ਕਿ ਮੈਂ ਤੁਹਾਡੀ ਗੱਲ ਸਹੀ ਸੀ, ਮੈਨੂੰ ਇਸ ਪਿੰਡ ਵਿੱਚ ਨਹੀਂ ਜਾਣਾ ਚਾਹੀਦਾ ਸੀ। ਅਤੇ ਉਹ ਅਤੇ ਗੁ ਤਦ ਗੁਰੂ ਨਾਨਕ ਦੇਵ ਜੀ ਉਸ ਪਿੰਡ ਵੱਲ ਮੁੜਦੇ ਹਨ ਮੂੰਹ ਕਰਕੇ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਅਸੀਸ ਦਿੰਦੇ ਹਨ ਕਿ ਇੱਥੇ ਹੀ ਵਸਦੇ ਰਹੋ, ਇੱਥੇ ਤੁਹਾਡਾ ਪਿੰਡ ਇੱਥੇ ਹੀ ਵਸਦਾ ਰਹੇ। ਅਤੇ ਇਹ ਗੱਲ ਕਰਦਿਆਂ ਹੀ ਉਹਨਾਂ ਨੇ ਅੱਗੇ ਪਿੰਡ ਅਗਲੇ ਪਿੰਡ ਵੱਲ ਨੂੰ ਚਾਲੇ ਪਾ ਦਿੱਤੇ। ਅਗਲੇ ਪਿੰਡ ਵਿੱਚ ਅਗਲੇ ਪਿੰਡ ਦੇ ਬਾਹਰ ਪਹੁੰਚ ਕੇ ਉਹਨਾਂ ਨੇ ਉੱਥੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਅਗਲੇ ਪਿੰਡ ਬਾਹਰ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਨੇ ਆਪਣਾ ਡੇਰਾ ਉੱਥੇ ਡਾਹ ਲਿਆ ਅਤੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਉੱਥੋਂ ਦੇ ਪਿੰਡ ਵਾਸੀਆਂ ਨੂੰ ਜਦ ਪਤਾ ਚੱਲਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਹਨ, ਅਤੇ ਉਹ ਉਹ ਸਾਰੇ ਦੌੜਦੇ ਦੌੜਦੇ ਉਹਨਾਂ ਦੇ ਦਰਸ਼ਨ ਕਰਨ ਪੁੱਜ ਗਏ ਅਤੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਸਾਰਿਆਂ ਨੇ ਸਾਰੇ ਪਿੰਡ ਵਾਸੀਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਅਤੇ ਉਹਨਾਂ ਨੂੰ ਕਿਹਾ ਕਿ ਉਹ ਇਸ ਰਾਤ ਇੱਥੇ ਹੀ ਇਸ ਪਿੰਡ ਵਿੱਚ ਹੀ ਰੁਕ ਜਾਣ। ਸਾਰੇ ਉਸ ਉੱਥੋਂ ਦੇ ਲੋਕਾਂ ਦੇ ਉੱਥੋਂ ਦੇ ਲੋਕਾਂ ਨੇ ਉਹਨਾਂ ਦਾ ਪੂਰੇ ਤਨ ਅਤੇ ਮਨ ਨਾਲ ਸੇ ਉੱਥੋਂ ਦੇ ਲੋਕਾਂ ਨੇ ਉਹਨਾਂ ਦੀ ਤਨ ਅਤੇ ਮਨ ਨਾਲ ਸੇਵਾ ਕੀਤੀ ਅਤੇ ਅਗਲੇ ਦਿਨ ਜਦੋਂ ਉਹਨਾਂ ਦੇ ਜਾਣ ਦਾ ਸਮੇਂ ਹੋ ਗਿਆ ਸਮਾਂ ਹੋ ਗਿਆ, ਤਾਂ ਉਹਨਾਂ ਨੇ ਤਦ ਗੁਰੂ ਨਾਨਕ ਦੇਵ ਜੀ ਨੇ ਪਿੰਡ ਵੱਲ ਮੂੰਹ ਕਰਕੇ ਉਹਨਾਂ ਨੂੰ ਅਸੀਸ ਦਿੱਤੀ ਕਿ ਉੱਜੜ ਜਾਓ ਅਤੇ ਪੂਰੀ ਦੁਨੀਆ 'ਚ ਫੈਲ ਜਾਓ। ਤਦ ਮਰਦਾਨਾ ਜੀ ਉਹਨਾਂ ਦੇ ਸ਼ਬ ਤਦ ਮਰਦਾਨਾ ਜੀ ਉਹਨਾਂ ਨੂੰ ਆਖਦੇ ਹਨ ਕਿ ਤੁਸੀਂ ਪਿਛਲੇ ਪਿੰਡ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡਾ ਸਤਿਕਾਰ ਨਹੀਂ ਕੀਤਾ ਅਤੇ ਸਾਨੂੰ ਉੱਥੋਂ ਦੀ ਭਜਾ ਦਿੱਤਾ, ਤੁਸੀਂ ਉਹਨਾਂ ਨੂੰ ਵਸਣ ਦੀ ਅਸੀਸ ਦਿੱਤੀ ਅਤੇ ਇਸ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਸਾਡਾ ਇੰਨਾ ਸਤਿਕਾਰ ਕੀਤਾ, ਤੁਸੀਂ ਉਹਨਾਂ ਨੂੰ ਉੱਜੜ ਜਾਣ ਦੀ ਅਸੀਸ ਦਿੱਤੀ। ਤਦ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਸਮਝਾਉਂਦੇ ਹਨ ਕਿ ਮੈਂ ਜਦੋਂ ਉਹਨਾਂ ਨੂੰ ਵਸਣ ਦੀ ਅਸੀਸ ਦਿੱਤੀ ਸੀ, ਇਸ ਲਈ ਦਿੱਤੀ ਸੀ ਕਿਉਂਕਿ ਉਹ ਇਹੋ ਜਿਹੇ ਗੰਦੇ ਲੋਕ ਜਦ ਬਾਹਰ ਵੀ ਕਿਤੇ ਜਾਣਗੇ ਤਾਂ ਉਹ ਉੱਥੇ ਵੀ ਆਪਣੇ ਬੁਰੇ ਵਿਚਾਰ ਫੈਲਾਉਣਗੇ। ਜਿਸ ਪ੍ਰਕਾਰ ਕੂੜਾ ਫੈਲਦਾ ਹੈ ਅਤੇ ਉਹ ਬਦਬੂ ਫੈਲਾਉਂਦਾ ਹੈ, ਉਸੇ ਪ੍ਰਕਾਰ ਇਹ ਲੋਕ ਵੀ ਆਪਣੇ ਬੁਰੇ ਵਿਚਾਰ ਪੂਰੀ ਦੁਨੀਆ ਵਿੱਚ ਫੈਲਾ ਦੇਣਗੇ। ਪਰ ਇਸ ਪਰ ਇਸ ਇਹੋ ਜਿਹੇ ਇਸ ਪਿੰਡ ਦੇ ਲੋਕ ਇਹਨਾਂ ਨੂੰ ਅਗਰ ਕਿਤੇ ਵੀ ਜਾਣਗੇ ਤਾਂ ਆਪਣੇ ਅੱਛੇ ਵਿਚਾਰ ਅਤੇ ਅੱਛੀਆਂ ਆਪਣੇ ਅੱਛੇ ਗੁਣ ਲੋਕਾਂ ਨੂੰ ਦੇਣਗੇ। ਇਸ ਲਈ ਉਹਨਾਂ ਨੇ ਮਰਦਾਨਾ ਜੀ ਨੂੰ ਇੱਦਾਂ ਸਮਝਾਇਆ ਅਤੇ ਮਰਦਾਨਾ ਜੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜਪਦੇ ਹੋਏ ਤੁਰਦੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।